ਕੀ ਲੱਗਦਾ ਇਸ ਵਾਰ ਤੁਹਾਡੀ ਸਰਕਾਰ ਆ ਜਾਏਗੀ ਦਿੱਲੀ 'ਚ?
ਅੱਗੇ ਤੇ ਇਹ ਲੱਗਦਾ ਸੀ ਕਿ 2-4 ਸੀਟਾਂ ਆਸੇ-ਪਾਸੇ ਹੋਣਗੀਆਂ, ਪਰ ਹੁਣ ਤੇ ਲੱਗਦਾ 70 ਦੀਆਂ 70 ਸੀਟਾਂ ਹੀ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ। ਵੇਖੋ, ਪ੍ਰਵੇਸ਼ ਵਰਮਾ ਜੀ ਨੇ ਬਿਆਨ ਦਿੱਤਾ ਜਿਹੜਾ 26 ਜਨਵਰੀ ਤੋਂ ਪਹਿਲਾਂ ਵੀ 26 ਜਨਵਰੀ ਆ ਰਹੀ ਆ ਜੀ, ਪੰਜਾਬ ਨੰਬਰ ਗੱਡੀਆਂ ਇੱਥੇ ਫਿਰਦੀਆਂ, ਇੱਥੇ ਕੁਝ ਵੀ ਹੋ ਸਕਦਾ। ਵੇਖੋ, ਪੰਜਾਬ ਦੇ ਲੋਕ ਜਿਹੜੇ ਆ ਨਾ, ਉਹ ਕਿਸੇ ਲਈ ਆਪਦੀ ਜਾਨ ਦੇ ਸਕਦੇ, ਕਿਸੇ ਦੀ ਜਾਨ ਨਹੀਂ ਲੈ ਸਕਦੇ।
ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਧੱਕਾ ਕਰ ਰਹੀ ਹੈ, ਇੱਥੇ ਵੋਟਰਾਂ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ, ਪਰਚੇ ਕਰ ਰਹੀ ਹੈ, ਝੂਠੇ ਪਰਚੇ ਕਰ ਰਹੀ ਹੈ। ਔਰ ਦੂਜੇ ਪਾਸੇ ਬੀਜੇਪੀ ਕਹਿੰਦੇ ਵੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਇੱਥੇ ਤਾਂ ਪੁਲਿਸ ਆਪਣਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਸੋ ਅਸਲ ਸੱਚਾਈ ਕੀ ਹੈ?
ਇੱਥੇ ਸਾਡੇ ਪੰਜਾਬ ਵਾਲੇ ਪ੍ਰੈਸ ਵਾਲੇ ਭਰਾ ਅਨਮਿਊਟ ਤੋਂ ਮੁੰਡਾ ਰਵੀ ਆ, ਅੰਤਰਪ੍ਰੀਤ ਆ ਸਿੱਖ ਸਾਬਤ ਸੂਰਤ, ਨਾਲ ਰੋਜ਼ਾਨਾ ਸਪੋਕਸਮੈਨ ਤੋਂ ਕੁਲਦੀਪ ਆ ਮੁੰਡਾ, ਹੋਰ ਇਹਨਾਂ ਦੇ ਨਾਲ 3-4 ਕੈਮਰਾਮੈਨ ਸੀ। ਇਹਨਾਂ ਸਾਰਿਆਂ ਲਈ ਕਰਕੇ ਉਂਗਲਾਂ ਦੇ ਕਿ ਆਹ ਸ਼ਰਾਬ ਵੰਡਦੇ ਪਏ ਆ, ਆਹ ਪੈਸੇ ਵੰਡਦੇ ਪਏ ਆ। ਤੇ ਉਹ ਪੁਲਿਸ ਵਾਲੇ ਕਹਿੰਦੇ ਫੜੋ ਫਿਰ ਇਹ ਜਾਨਾਂ ਬਚ ਕੇ ਹੱਲਾਸ਼ੇਰੀ ਦੇਤੀ ਬੀਜੇਪੀ ਵਾਲਿਆਂ ਨੂੰ। ਉਹਨਾਂ ਬੀਜੇਪੀ ਵਾਲਿਆਂ ਇਹਨਾਂ ਨੂੰ ਕੁੱਟ-ਕੁੱਟ ਕੇ ਵਿਚਾਰਿਆਂ ਨੂੰ ਅਧਮਰੇ ਕਰਤਾ ਉੱਥੇ ਵੀ ਇੰਨਾ ਇਹਨਾਂ ਨਾਲ ਕੁੱਟ ਮਾਰ ਕੀਤੀ। ਸ਼ਰਾਬ ਕੋਈ ਵੰਡਦਾ ਪਿਆ, ਪੈਸੇ ਕੋਈ ਵੰਡਦਾ ਪਿਆ, ਸ਼ਿਕਾਇਤ ਤੀਜੇ ਬੰਦੇ ਕੀਤੀ ਆ ਤੇ ਫੜ ਕੇ ਪ੍ਰੈਸ ਵਾਲਿਆਂ ਨੂੰ ਅੰਦਰ ਦੇ ਦੇਣਾ। ਕਿਉਂ ਦਿੱਤਾ? ਸਿਰਫ ਇਸ ਕਰਕੇ ਦਿੱਤਾ ਵੀ ਇਹਨਾਂ ਦੇ ਪੱਗਾਂ ਬੰਨੀਆਂ ਸੀ, ਇਹ ਪੰਜਾਬੀ ਸਨ। ਅਸੀਂ ਜਾ ਕੇ ਗੱਲ ਕੀਤੀ ਵੀ ਸਾਨੂੰ ਮਿਲਾਓ, ਕਿਹੜੇ ਬੰਦੇ ਆ, ਸਾਡੇ ਪੰਜਾਬ ਤੋਂ ਆਏ ਆ, ਸਾਡੇ ਭਰਾ ਆ, ਸਾਨੂੰ ਮਿਲਾ ਦਿਓ, ਕੀ ਕਸੂਰ ਕੀਤਾ ਉਹਨਾਂ ਨੇ। ਅੱਗੋਂ ਉਹਨਾਂ ਨੇ ਧਮਕੀਆਂ ਦਿੱਤੀਆਂ ਵੀ ਲੱਠ ਲਿਆਓ, ਡਾਂਗਾ ਲਿਆਓ ਇਹਨਾਂ ਨੂੰ। ਰਾਤ 11, 11:30 ਇਹਨਾਂ ਨੂੰ ਅਰੈਸਟ ਕੀਤਾ, ਸਾਰੀ ਰਾਤ ਇਹਨਾਂ ਨੂੰ ਹਵਾਲਾਤ 'ਚ ਰੱਖਿਆ। ਮੁੜ ਕੇ ਤੜਕੇ ਦੇ ਪਹਿਰ 4 ਵਜੇ ਦੇ ਕਰੀਬ ਇਹਨਾਂ ਦਾ ਮੈਡੀਕਲ ਕਰਨ ਖੜਿਆ। ਮੁੜ ਕੇ ਇਹਨਾਂ ਨੂੰ 9, 9:30 ਦਿਨੇ ਛੱਡਿਆ। ਇੰਦਰਾ ਗਾਂਧੀ ਦਾ ਜਦੋਂ ਮਰਡਰ ਹੋਇਆ, ਉਦੋਂ ਸਰਦਾਰ ਸਤਵੰਤ ਸਿੰਘ, ਸਰਦਾਰ ਬੇਅੰਤ ਸਿੰਘ ਤੇ ਸਰਦਾਰ ਕੇਹਰ ਸਿੰਘ ਤੇ ਇੱਥੇ FIR ਦਰਜ ਹੋਈ ਹੈ। ਇਸ ਥਾਣੇ ਦਾ ਇਤਿਹਾਸ ਆ। ਅੱਜ ਇੱਥੇ 20-25 ਦਿਨ ਹੋ ਗਏ ਆ, ਸਾਡੇ ਤੇ ਕਦੀ ਕਿਸੇ ਬੰਦੇ ਨੂੰ ਇਹਨਾਂ ਫੜ ਲਿਆ, ਕਦੀ ਕਿਸੇ ਬੰਦੇ ਨੂੰ ਫੜ ਲਿਆ, ਤੇ ਅਸੀਂ ਤੇ ਮਗਰ ਜਾ ਕੇ ਕਦੀ ਕਿਸੇ ਨੂੰ ਛਡਾਓ, ਕਦੀ ਕਿਸੇ ਨਾਲ ਗੱਲ ਕਰੋ ਅਫਸਰ ਨਾਲ ਵੀ ਕੀ ਕਸੂਰ ਹੈ ਇਹਨਾਂ ਦਾ, ਬਿਨਾਂ ਕਸੂਰ ਤੋਂ ਲਿਆ ਲਿਆ ਕੇ ਬੰਦ ਕਰੀ ਜਾਂਦੇ ਜੀ। ਤੇ ਸਿਰਫ ਇਹੋ ਹੀ ਵੀ ਗੁੰਡਾਗਰਦੀ, ਵੀ ਇਹ ਇੱਥੇ ਆ ਕੇ ਕੋਈ ਬੀਜੇਪੀ ਦੇ ਉਲਟ ਨਾ ਬੋਲੇ, ਬੀਜੇਪੀ ਦਾ ਨਹੀਂ ਕੋਈ ਵਿਰੋਧ ਕਰ ਸਕਦਾ।
ਜਾਂ ਜਿਹੜੇ ਪੰਜਾਬ 'ਚ ਵਾਅਦੇ ਕੀਤੇ ਸੀ ਉਹ ਤੁਹਾਡੇ ਕਦੋਂ ਵਫਾ ਹੋਣਗੇ, ਜਾਂ ਜਿਹੜੇ ਇਸ ਵਾਰ ਦਿੱਲੀ ਦੀ ਇਲੈਕਸ਼ਨ 'ਚ ਕੀਤੇ ਹੈ ਕਿ ਲੋਕਾਂ ਨੂੰ ਆਹ ਸਹੂਲਤਾਂ ਦੇਵਾਂਗੇ ਅਸੀਂ ਦਿੱਲੀ ਦੇ ਲੋਕਾਂ ਨੂੰ, ਉਹ ਵਾਅਦੇ ਕਦੋਂ ਵਫਾ ਹੋਣਗੇ?
ਗਰੰਟੀ ਰਹਿ ਗਈ ਆ ਇੱਕ ਬੀਬੀਆਂ ਨੂੰ 1000 ਰੁਪਈਆ ਦੇਣ ਵਾਲੀ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਇਸ ਬਜਟ ਦੇ ਵਿੱਚ ਉਹ ਵੀ ਬੀਬੀਆਂ ਦੇ ਪੈਸੇ ਰੱਖ ਲੈਣੇ, ਉਹ ਵੀ 1000 ਰੁਪਈਆ ਦੇ ਦੇਣਾ। ਅਜੇ 3 ਸਾਲ ਸਰਕਾਰ ਲੰਘੀ, 2 ਸਾਲ ਪਿੱਛੇ ਪਈ, 5 ਸਾਲਾਂ 'ਚ ਕੰਮ ਕਰਨ ਨੂੰ ਕਿਹਾ ਸੀ ਨਾ, ਤੇ ਅਸੀਂ ਤੇ 5 ਸਾਲਾਂ 'ਚ ਸਾਰੇ ਹੀ ਕੰਮ ਕਰਤੇ, ਇੱਕ ਕੰਮ ਰਹਿ ਗਿਆ, ਉਹ ਵੀ ਹੋ ਜਾਣਾ।
ਲੋਕਾਂ ਨੂੰ ਵਿਸ਼ਵਾਸ ਆ ਵੀ ਜੋ ਕੇਜਰੀਵਾਲ ਕਹਿੰਦਾ ਉਹ ਕਰਕੇ ਵਿਖਾਉਂਦਾ। ਇੱਥੇ ਪਹਿਲਾਂ ਲਗਾਤਾਰ ਕਾਂਗਰਸ ਰਹੀ ਆ, ਹੋਰ ਵੀ ਸਰਕਾਰਾਂ ਬਣਦੀਆਂ ਰਹੀਆਂ, ਜੋ ਕਹਿੰਦੇ ਰਹੇ ਉਹਨਾਂ ਚੋਂ ਕੁਝ ਵੀ ਨਹੀਂ ਪੂਰਾ ਕਰਦੇ ਰਹੇ। ਲੋਕਾਂ ਨੂੰ ਵਿਸ਼ਵਾਸ ਆ। ਤੇ ਪਹਿਲਾਂ ਬੀਜੇਪੀ ਤੇ ਕਾਂਗਰਸ ਵਾਲੇ ਕਹਿੰਦੇ ਸੀ ਵੀ ਇਹ ਜਿਹੜਾ ਬੀਬੀਆਂ ਨੂੰ 1000 ਰੁਪਇਆ ਕੇਜਰੀਵਾਲ ਨੇ ਦਿੱਲੀ 'ਚ ਦਿੱਤਾ ਨਾ, ਉਹਦੀ ਅਸੀਂ ਜਾਂਚ ਕਰਾਂਗੇ, ਘਟਾਲਾ ਆ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਾ ਨਾ ਵੀ ਲੋਕ ਸਾਰੇ ਕੇਜਰੀਵਾਲ ਦੇ ਨਾਲ ਆ, ਤੇ ਹੁਣ ਬੀਜੇਪੀ ਤੇ ਕਾਂਗਰਸ ਵਾਲੇ ਕਹਿੰਦੇ ਜਿਹੜੀਆਂ ਯੋਜਨਾਵਾਂ ਕੇਜਰੀਵਾਲ ਜੀ ਨੇ ਲਾਗੂ ਕੀਤੀਆਂ ਅਸੀਂ ਉਹ ਜਾਰੀ ਰੱਖਾਂਗੇ।
ਦਿੱਲੀ ਵਿਧਾਨ ਸਭਾ ਚੋਣਾਂ ਦੇ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ, 5 ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ। ਸੋ ਇਹਦੇ ਵਿੱਚ ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ, ਸਾਡੇ ਨਾਲ ਇਸ ਵੇਲੇ ਤਮਾਮ ਗੱਲਬਾਤ ਕਰਨ ਲਈ ਮੌਜੂਦ ਨੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ। ਭੁੱਲਰ ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਫਤਿਹਪੁਰ ਸਾਹਿਬ, ਧੰਨਵਾਦ।
ਮੇਰਾ ਪਹਿਲਾ ਸਵਾਲ ਇਹੋ ਹੀ ਹੈ ਕਿ ਬੜਾ ਜ਼ੋਰ ਲੱਗਿਆ ਹੋਇਆ ਆਮ ਆਦਮੀ ਪਾਰਟੀ ਦਾ, ਖਾਸ ਕਰਕੇ ਪੰਜਾਬ ਤੋਂ ਵੀ ਸਾਰੇ ਮੰਤਰੀ, ਐਮਐਲਏ, ਤੁਹਾਡੇ ਜਾਂ ਵਰਕਰ ਸਪੋਰਟਰ ਨੇ ਜਿਹੜੇ ਉਹ ਇੱਥੇ ਆਏ ਹੋਏ ਨੇ। ਕੀ ਲੱਗਦਾ ਇਸ ਵਾਰ ਦਿੱਲੀ ਫਤਿਹ ਕਰ ਲੋਗੀ ਆਮ ਆਦਮੀ ਪਾਰਟੀ?
ਵੇਖੋ, ਕਿਸੇ ਵੀ ਸਟੇਟ ਦੇ ਵਿੱਚ ਇਲੈਕਸ਼ਨ ਹੋਵੇ ਤੇ ਆਪਾਂ ਵੇਖਦੇ ਹਾਂ ਜਿਹੜੀ ਪਾਰਟੀ ਇਲੈਕਸ਼ਨ ਲੜਦੀ ਪਈ ਉਹਦੇ ਜਿੱਥੇ ਜਿੱਥੇ ਸਰਕਾਰਾਂ ਆਉਣ ਜਾਂ ਜਿੱਥੇ ਨਾ ਵੀ ਸਰਕਾਰ ਹੋਵੇ ਉੱਥੋਂ ਦੇ ਨੁਮਾਇੰਦੇ ਆ ਕੇ ਪ੍ਰਚਾਰ ਕਰਦੇ ਆ। ਜੇ ਆਪਾਂ ਪੰਜਾਬ ਦੇ ਵੇਖੀਏ, ਪੰਜਾਬ ਤੋਂ ਬੀਜੇਪੀ ਵਾਲੇ ਵੀ ਇੱਥੇ ਆ ਕੇ ਪ੍ਰਚਾਰ ਕਰਦੇ ਪਏ ਆ, ਕਾਂਗਰਸ ਵਾਲੇ ਵੀ ਪ੍ਰਚਾਰ ਕਰਦੇ ਪਏ ਆ, ਲੀਡਰ ਜਿੱਤੇ ਲੀਡਰ ਜਿਹੜੇ ਆ ਉਹ ਵੀ ਹਰੇ ਲੀਡਰ ਵੀ ਕਰਦੇ ਪਏ ਆ। ਉਸੇ ਤਰ੍ਹਾਂ ਹੀ ਵੇਖੋ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਦਿੱਲੀ ਤੋਂ ਹੀ ਆਮ ਆਦਮੀ ਪਾਰਟੀ ਦੀ ਜਿਹੜੀ ਜੜ੍ਹ ਲੱਗੀ ਆ, ਜਿਨ੍ਹਾਂ ਨੇ ਸਾਨੂੰ ਐਮਐਲਏ ਬਣਾਇਆ, ਟਿਕਟਾਂ ਦਿੱਤੀਆਂ, ਮੰਤਰੀ ਬਣਾਇਆ, ਚੇਅਰਮੈਨ ਬਣਾਏ, ਸਰਪੰਚ ਬਣਾਏ, ਵੱਡੇ ਵੱਡੇ ਅਹੁਦੇ ਦਿੱਤੇ। ਤੇ ਸਾਡਾ ਫਰਜ਼ ਬਣਦਾ ਸਾਡੇ ਭਰਾਵਾਂ ਦੀਆਂ, ਸਾਡੇ ਪਾਰਟੀ ਦੇ ਜਿਹੜੇ ਸਾਡੇ ਕੌਮੀ ਕਨਵੀਨਰ ਨੇ ਉਹਨਾਂ ਦੀਆਂ ਇਲੈਕਸ਼ਨਾਂ, ਸਾਡਾ ਫਰਜ਼ ਬਣਦਾ ਉੱਥੇ ਆ ਕੇ ਪ੍ਰਚਾਰ ਕਰੀ, ਪਾਰਟੀ ਦੀਆਂ ਨੀਤੀਆਂ ਘਰ ਘਰ ਪਹੁੰਚਾਈਏ। ਪਰ ਇੱਥੇ ਜੁਰਮ ਦੀ ਇੰਤਹਾ ਕਰਤੀ ਬੀਜੇਪੀ ਨੇ, ਨਾਲ ਚੋਣ ਕਮਿਸ਼ਨਰ ਨੇ, ਨਾਲ ਜਿਹੜੀ ਪੁਲਿਸ ਆ ਉਹਨੇ ਰਲ ਮਿਲ ਕੇ ਇੰਨੀ ਗੁੰਡਾਗਰਦੀ ਇੱਥੇ ਕੀਤੀ ਆ ਜਿਹਦਾ ਪਤਾ ਲੱਗਦਾ ਨਾ ਕਿ ਇਹ ਬੰਦਾ ਆਮ ਆਦਮੀ ਪਾਰਟੀ ਦਾ ਬੂਥ ਇੰਚਾਰਜ ਆ ਜਾਂ ਵਰਕਰ ਆ ਜਾਂ ਕੋਈ ਇਹ ਲੀਡਰ ਆ ਆਮ ਆਦਮੀ ਪਾਰਟੀ ਦਾ, ਉਹਨੂੰ ਧੱਕੇ ਨਾਲ ਪਹਿਲਾਂ ਤੇ ਜਾਂ ਤੇ ਉਹਨੂੰ ਦਬਾਇਆ ਜਾਂਦਾ, ਉਹਨੂੰ ਪਾਰਟੀ 'ਚ ਸ਼ਾਮਲ ਹੋਣ ਲਈ ਕਈ ਤਰ੍ਹਾਂ ਦੀਆਂ ਪੇਸ਼ਕਸ਼ਾਂ ਕੀਤੀਆਂ ਜਾਂਦੀਆਂ, ਜੇ ਨਹੀਂ ਉਹ ਮੰਨਦਾ ਤੇ ਫਿਰ ਉਹਨੂੰ ਕੁੱਟਮਾਰ ਕੀਤੀ ਜਾਂਦੀ ਆ, ਫਿਰ ਵੀ ਨਹੀਂ ਮੰਨਦਾ ਫਿਰ ਉਹਨੂੰ ਹਵਾਲਾ 'ਚ ਬੰਦ ਕੀਤਾ ਜਾਂਦਾ ਤੇ ਉੱਥੇ ਜਾ ਕੇ ਡਰਾਇਆ ਜਾਂਦਾ ਵੀ ਪਰਚਾ ਹੋ ਜਾਣਾ ਨਹੀਂ ਤੇ ਸਰੋਪਾ ਵਾਲਾ। ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਨੂੰ ਲੋਕ ਪਿਆਰ ਕਰਦੇ ਆ, ਉਹ ਭਾਵੇਂ ਹਵਾਲਾ 'ਚ ਦੇ ਕੇ ਦਬਾਉਂਦੇ ਵੀ ਆ ਪਰ ਫਿਰ ਵੀ ਕੋਈ ਨਹੀਂ ਮੰਨਦਾ। ਉਹਦੇ ਬਾਅਦ ਫਿਰ ਇਹ ਪਰਚੇ ਕਰਦੇ ਆ ਝੂਠੇ, ਬੜਾ ਧੱਕੇਸ਼ਾਹੀ ਕੀਤੀ। ਇੱਥੇ ਮੁੰਡਾ ਆ ਚੇਤਨ ਨਾਂ ਦਾ, ਨਵੀਂ ਦਿੱਲੀ ਵਿਧਾਨ ਸਭਾ 'ਚ ਹੀ ਆ, ਸਿਰਫ ਉਹ ਇੱਕ ਬੂਥ ਇੰਚਾਰਜ ਆ ਮੁੰਡਾ ਚੇਤਨ, 18-19 ਸਾਲ ਦੀ ਮਹਿਜ ਉਹਦੀ ਉਮਰ। ਉਹਨੂੰ ਮੁੰਡੇ ਨੂੰ ਇੱਕ ਸਿਰਫ ਇਸ ਕਰਕੇ ਚੁੱਕ ਲਿਆ ਕਿ ਉਹਨਾਂ ਨੇ ਜਗਰਾਤਾ ਕਰਾਇਆ ਤੇ ਉਹਨੂੰ ਪੁੱਛਿਆ ਵੀ ਤੇਰੇ ਕੋਲ ਜਗਰਾਤੇ ਲਈ ਪੈਸੇ ਕਿੱਥੋਂ ਆਏ? ਦੱਸੋ, ਮਹਾਰਾਜ ਦਾ ਨਾਂ ਲੈਣਾ ਕਿਸੇ ਨੇ ਅੱਜ ਤੱਕ ਕਿਸੇ ਪਾਰਟੀ ਨਹੀਂ ਇਹ ਪੁੱਛਿਆ, ਭਾਵੇਂ ਇਲੈਕਸ਼ਨ ਦਾ ਵੇਲਾ ਹੋਵੇ ਭਾਵੇਂ ਇਲੈਕਸ਼ਨ ਤੋਂ ਬਿਨਾਂ ਹੋਵੇ, ਇਹ ਨਹੀਂ ਪੁੱਛਿਆ ਕਦੀ ਕਿਸੇ ਨੇ ਵੀ ਪੈਸੇ ਕਿੱਥੋਂ ਆਏ। ਉਹਨੂੰ ਪੁੱਛਦੇ ਵੀ ਤੇਰੇ ਕੋਲ ਪੈਸੇ ਕਿੱਥੋਂ ਆਏ ਆ, ਤੂੰ ਜਗਰਾਤਾ ਕਰਾਇਆ। ਉਹਨੂੰ ਕੁੱਟਿਆ ਮਾਰਿਆ ਗਿਆ ਵਿਚਾਰੇ ਨੂੰ, ਫਿਰ ਉਹਦੇ ਤੇ 110 ਦਾ ਕਲੰਦਰਾ ਕੱਟ ਕੇ ਫਿਰ ਐਸਡੀਐਮ ਉਹਦੀ ਜ਼ਮਾਨਤ ਨਾ ਲਵੇ, ਅਸੀਂ ਜਾ ਕੇ ਸਾਰੇ ਪਿੱਛੇ ਜਾ ਕੇ ਉਹਦੀ ਜ਼ਮਾਨਤ ਕਰਾ ਕੇ ਤੇ ਉਹਨੂੰ ਘਰੇ ਲਿਆਂਦਾ। ਤੇ ਉਹਦਾ ਫਿਰ ਵੇਖੋ ਜਜ਼ਬਾ, ਉਹ ਆਂਦਾ ਵੀ ਮੇਰੇ ਨਾਲ ਜਿੰਨਾ ਮਰਜ਼ੀ ਧੱਕਾ ਕਰ ਲੈਣ, 10 ਪਰਚੇ ਹੋਰ ਕਰ ਦੇਣ, ਮੈਂ ਤਾਂ ਕੇਜਰੀਵਾਲ ਦਾ ਸਿਪਾਹੀ ਹਾਂ, ਮੈਂ ਕੇਜਰੀਵਾਲ ਨਾਲ ਰਹਿਣਾ।
ਕੀ ਲੱਗਦਾ ਇਸ ਵਾਰ ਤੁਹਾਡੀ ਸਰਕਾਰ ਆ ਜਾਏਗੀ ਦਿੱਲੀ 'ਚ?
ਬਿਲਕੁਲ ਜੀ, ਅੱਗੇ ਤੇ ਇਹ ਲੱਗਦਾ ਸੀ ਕਿ 2-4 ਸੀਟਾਂ ਆਸੇ-ਪਾਸੇ ਹੋਣਗੀਆਂ, ਪਰ ਹੁਣ ਤੇ ਲੱਗਦਾ 70 ਦੀਆਂ 70 ਸੀਟਾਂ ਹੀ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ। ਵੇਖੋ, ਪ੍ਰਵੇਸ਼ ਵਰਮਾ ਜੀ ਨੇ ਬਿਆਨ ਦਿੱਤਾ ਜਿਹੜਾ 26 ਜਨਵਰੀ ਤੋਂ ਪਹਿਲਾਂ ਵੀ 26 ਜਨਵਰੀ ਆ ਰਹੀ ਆ ਜੀ, ਪੰਜਾਬ ਨੰਬਰ ਗੱਡੀਆਂ ਇੱਥੇ ਫਿਰਦੀਆਂ, ਇੱਥੇ ਕੁਝ ਵੀ ਹੋ ਸਕਦਾ। ਵੇਖੋ, ਪੰਜਾਬ ਦੇ ਲੋਕ ਜਿਹੜੇ ਆ ਨਾ, ਉਹ ਕਿਸੇ ਲਈ ਆਪਦੀ ਜਾਨ ਦੇ ਸਕਦੇ, ਕਿਸੇ ਦੀ ਜਾਨ ਨਹੀਂ ਲੈ ਸਕਦੇ। ਤੇ ਇਹ ਉਹ ਪੰਜਾਬੀ ਨੇ, ਸਾਡੇ ਗੁਰੂਆਂ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਦਾ ਸਾਰਾ ਪਰਿਵਾਰ ਵਾਰ ਕੇ ਤੇ ਦਿੱਲੀ ਵਾਲਿਆਂ ਨੂੰ ਬਚਾਇਆ, ਦਿੱਲੀ ਨੂੰ ਬਚਾਇਆ। ਤੇ ਜਿਹੜੇ ਲੋਕ ਇਹ ਰਾਜ ਕਰਦੇ ਪਏ ਆ ਨਾ, ਇਹ ਤਾਂ ਹੀ ਰਾਜ ਕਰਦੇ ਪਏ ਆ ਜੇ ਸਿੱਖਾਂ ਨੇ ਇਹਨਾਂ ਦੀ ਰਾਖੀ ਕੀਤੀ, ਇਹਨਾਂ ਨੂੰ ਬਚਾਇਆ ਤੇ ਅੱਜ ਇਹ ਰਾਜ ਕਰਦੇ ਪਏ ਆ। ਤੇ ਜੇ ਆਪਾਂ 1947 ਨੂੰ ਵੇਖ ਲਈਏ, 90% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ। ਜੇ ਅੱਜ ਆਜ਼ਾਦੀ ਦਾ ਇਹ ਲੋਕ ਨਿੱਘ ਮਾਣਦੇ, ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਪੰਜਾਬ ਨੇ ਹੀ ਸਾਨੂੰ ਆਜ਼ਾਦ ਕਰਾਇਆ ਤੇ ਪੰਜਾਬ ਹੀ ਸਾਡੀ ਅੱਜ ਵੀ ਧਿਰ ਪੰਜਾਬ ਆ, ਕਿਉਂਕਿ ਸਰਹੱਦਾਂ ਦੇ ਉੱਤੇ ਜਿਹੜੇ ਦੁਸ਼ਮਣ ਦੇਸ਼ ਨੇ ਸਾਡੇ, ਉੱਥੇ ਵੀ ਸਿੱਖ ਰੈਜੀਮੈਂਟ ਪੰਜਾਬੀ ਅੱਗੇ ਹੋ ਕੇ ਆਪਦੀ ਹਿੱਕ ਡਾਉਂਦੇ ਆ। ਸਾਡੀ ਰਾਖੀ ਜੇ ਕਰਦੇ ਪਏ ਆ ਅੱਜ ਕੋਈ ਸਭ ਤੋਂ ਸੁਹਿਰਦ ਹੋ ਕੇ, ਉਹ ਸਿੱਖ ਰੈਜੀਮੈਂਟ ਤੇ ਪੰਜਾਬੀ ਕਰਦੇ ਪਏ ਆ।
ਸੋ ਤੁਸੀਂ 70 ਦੀਆਂ 70 ਸੀਟਾਂ ਕਹਿ ਰਹੇ ਹੋ ਦਿੱਲੀ ਜਿੱਤਾਂਗੇ, ਬੜਾ ਵੱਡਾ ਬਿਆਨ ਹੈ। ਪੰਜਾਬ 'ਚ ਵੀ ਤੁਹਾਡੀ ਪਾਰਟੀ ਵੱਲੋਂ ਕਿਹਾ ਗਿਆ ਸੀ ਕਿ 13-0 13 ਦੀਆਂ 13 ਸੀਟਾਂ ਜਿੱਤਾਂਗੇ, ਪਰ ਤੁਸੀਂ ਜਿੱਤ ਨਹੀਂ ਪਾਏ। ਸੋ ਦਿੱਲੀ 'ਚ ਵੀ ਉਸ ਤਰ੍ਹਾਂ ਦੇ ਹਾਲਾਤ ਹੋਣਗੇ ਰਲਵੇਂ ਮਿਲਵੇਂ, ਜਾਂ ਵਾਕਈ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤ ਰਹੀ ਹੈ?
ਦੇਖੋ, ਹਰ ਇਲੈਕਸ਼ਨ ਦਾ ਜਿਹੜਾ ਵਾ ਨਾ, ਜਿਹੜੇ ਨਤੀਜੇ ਹੁੰਦੇ ਉਹ ਅੱਡੋ ਅੱਡ ਹੁੰਦੇ ਆ। ਜਿਹੜੀ ਪੰਜਾਬ ਦੀ ਇਲੈਕਸ਼ਨ ਸੀ ਉਹ ਅਲੱਗ ਇਲੈਕਸ਼ਨ ਆ, ਜਿਹੜੀ ਦਿੱਲੀ ਦੀ ਇਲੈਕਸ਼ਨ ਆ ਉਹ ਅਲੱਗ ਇਲੈਕਸ਼ਨ ਆ। ਤੇ ਵੇਖੋ, ਇਲੈਕਸ਼ਨ ਦੇ ਜਿਹੜੇ ਰਿਜ਼ਲਟ ਆ ਨਾ, ਉਹਦਾ ਪਤਾ ਲੱਗ ਜਾਂਦਾ ਵਾ ਵੀ ਜਦੋਂ ਕੋਈ ਧਿਰ ਧੱਕਾ ਕਰਦੀ ਆ, ਲੜਦੀ ਆ, ਪਰਚੇ ਕਰਾਉਂਦੀ ਆ, ਉਹ ਸਮਝ ਲਓ ਉਹ ਧਿਰ ਹਾਰਦੀ ਪਈ ਆ। ਤੇ ਦੂਜੀ ਧਿਰ ਜਿਹੜੀ ਸੱਤਾ ਦੇ ਵਿੱਚ ਆ, ਉਹ ਹੱਥ ਜੋੜ ਕੇ ਆਪਦਾ ਟਾਈਮ ਪਾਸ ਕਰਦੀ ਪਈ ਆ। ਇਹਦਾ ਮਤਲਬ ਸਮਝ ਲਓ ਵੀ ਜਿਹੜੀ ਧਿਰ ਦੀ ਸਰਕਾਰ ਆ ਕੇਜਰੀਵਾਲ ਜੀ ਦੀ, ਉਹਨਾਂ ਦੀ ਸਰਕਾਰ ਫੇਰ ਰਿਪੀਟ ਹੋਣ ਵਾਲੀ ਆ। ਹਮੇਸ਼ਾ ਲੜਦਾ ਉਹ ਹੁੰਦਾ ਆ ਜਿਹੜਾ ਹਾਰਦਾ ਹੋਵੇ, ਉਹੋ ਹੀ ਹਮੇਸ਼ਾ ਪਰਚੇ ਕਰਾਉਂਦਾ ਹੁੰਦਾ ਜਿਹਨੂੰ ਡਰ ਹੋਵੇ ਵੀ ਮੈਨੂੰ ਵੋਟਾਂ ਨਹੀਂ ਪੈਣੀਆਂ, ਮੈਂ ਡਰਾ ਲਾਂ, ਧਮਕਾ ਲਾਂ। ਪਰ ਇਹਦਾ ਅਸਰ ਗਲਤ ਪੈਂਦਾ। ਹੁਣ ਜਿਹੜੇ ਮੁੰਡੇ ਨੂੰ ਉਹਨੂੰ ਛੁਡਾ ਕੇ ਲਿਆਂਦਾ ਚੇਤਨ ਨੂੰ, ਮੈਂ ਮੁੜ ਕੇ ਉਹਦੇ ਜਿਹੜੇ ਉਹਦੀ ਵਾਰਡ ਸੀ, ਉਹਦਾ ਮਹੱਲਾ ਸੀ, ਉੱਥੇ ਗਿਆ। ਉੱਥੇ ਹੈਗੀ ਸੀ ਵੋਟ 1000 ਦੇ ਕਰੀਬ ਵੋਟ ਸੀ ਉਹਨਾਂ ਦੀ, ਝੁੱਗੀ ਚੌਂਪੜੀ ਵਾਲਿਆਂ ਦੀ 1000 ਦੇ ਕਰੀਬ ਵੋਟ।
ਉਹ ਸਾਰੇ ਦੇ ਸਾਰੇ ਬੀਬੀਆਂ, ਨੌਜਵਾਨ, ਬਜ਼ੁਰਗ, ਬੱਚੇ ਵੀ ਇਕੱਠੇ ਹੋ ਗਏ ਸਾਰੇ, ਤੇ ਉਹ ਇੱਕੋ ਗੱਲ ਕਰਨ ਲੱਗ ਪਏ ਵੀ ਇਹਨਾਂ ਸਾਡੇ ਚੇਤਨ ਨੂੰ ਜੇਲ੍ਹ 'ਚ ਖੜਿਆ, ਕੁੱਟਿਆ, ਮਾਰਿਆ ਤੇ ਪਰਚਾ ਕੀਤਾ। ਅਸੀਂ ਹੁਣ ਚੇਤਨ ਦੇ ਮਗਰ ਕੇਜਰੀਵਾਲ ਨੂੰ ਵੋਟ ਪਾਉਣੀ। ਉਹ ਅਸੀਂ ਮਨ ਬਣਾਈ ਬੈਠੇ ਹਾਂ, ਕਿਸੇ ਦਾ ਮਨ ਕਿਸੇ ਪਾਸੇ, ਕਿਸੇ ਦਾ ਕਿਸੇ ਪਾਸੇ, ਪਰ ਜਿਹੜਾ ਇਹ ਧੱਕਾ ਕੀਤਾ ਇਹਦਾ ਜਵਾਬ ਅਸੀਂ ਵੋਟ ਨਾਲ ਦੇਵਾਂਗੇ 5 ਤਰੀਕ ਨੂੰ। ਅਸੀਂ ਚੇਤਨ ਸਾਡਾ ਹੀਰੋ ਆ, ਅਸੀਂ ਕੇਜਰੀਵਾਲ ਨੂੰ ਵੋਟ ਪਾਉਣੀ ਆ। ਤੇ ਵੇਖੋ, ਜਦੋਂ ਧੱਕਾ ਹੁੰਦਾ ਨਾ, ਜਿਹੜਾ ਕੋਈ ਆਸੇ-ਪਾਸੇ ਵੀ ਹੁੰਦਾ ਧਿਆਨ, ਉਹਦਾ ਧਿਆਨ ਵੀ ਉੱਧਰ ਹੋ ਜਾਂਦਾ ਵੀ ਯਾਰ ਸਾਡੇ ਬੰਦੇ ਨਾਲ ਧੱਕਾ ਕੀਤਾ, ਅਸੀਂ ਇਹਦਾ ਧੱਕੇ ਦਾ ਜਵਾਬ ਵੋਟ ਪਾ ਕੇ। ਲੋਕਾਂ ਦੇ ਮਨ 'ਚ ਇਹ ਆ ਵੀ ਅੱਜ ਇਹ ਸੱਤਾ 'ਚ ਨਹੀਂ ਬੰਦੇ, ਇਹ ਤਾਂ ਹੀ ਨਾ ਧੱਕਾ ਕਰੀ ਜਾਂਦੇ, ਗੁੰਡਾਗਰਦੀ, ਕੱਲ੍ਹ ਨੂੰ ਸੱਤਾ 'ਚ ਆ ਗਏ ਤੇ ਸਾਨੂੰ ਛੱਡਣਗੇ ਕਿੱਥੋਂ? ਸਭ ਤੋਂ ਵੱਡਾ ਡਰ ਜਿਹੜੇ ਸਾਡੇ ਇੱਥੇ ਝੁੱਗੀ ਝੌਂਪੜੀ ਵਾਲੇ ਆ ਨਾ ਭਰਾ, ਪ੍ਰਵਾਸੀ ਜਾਂ ਕੋਈ ਇੱਥੋਂ ਦੇ ਹੀ ਰਹਿਣ ਵਾਲੇ, ਉਹਨਾਂ ਨੂੰ ਸਭ ਤੋਂ ਵੱਡਾ ਡਰ ਹੈ, ਕਿਉਂਕਿ ਬੰਬੇ ਦੇ ਵਿੱਚ ਵੀ ਜਦੋਂ ਇਹਨੇ ਆਏ ਆ ਸੱਤਾ ਦੇ ਵਿੱਚ, ਇਹਨਾਂ ਆਉਂਦਿਆਂ ਹੀ ਉਹ ਝੁੱਗੀ ਝੌਂਪੜੀ ਢਾਹ ਕੇ ਤੇ ਆਪਦੇ ਜਿਹੜੇ ਵੱਡੇ ਕਾਰੋਬਾਰੀ ਆ, ਇਹਨਾਂ ਦੇ ਜਿਹੜੇ ਫਾਈਨੈਂਸਰ ਨੇ, ਉਹਨਾਂ ਨੂੰ ਉਹ ਜਗ੍ਹਾ ਦੇ ਦਿੱਤੀ ਸਾਰੀ। ਤੇ ਝੁੱਗੀ ਝੌਂਪੜੀਆਂ ਵਾਲਿਆਂ ਨੂੰ ਸਿੱਧਾ ਸ਼ਰੇਆਮ ਪਤਾ ਵਾ ਵੀ ਜੇ ਬੀਜੇਪੀ ਖੁਦਾ ਨਾ ਖਾਸਤਾ ਕਿਤੇ ਆ ਗਈ ਤੇ ਇਹਨਾਂ ਸਭ ਤੋਂ ਪਹਿਲਾਂ ਸਾਡੀਆਂ ਝੁੱਗੀਆਂ ਝੌਂਪੜੀਆਂ ਢਾਹ ਕੇ ਇਹ ਜ਼ਮੀਨਾਂ ਆਪਦੇ ਜਿਹੜੇ ਇਹਨਾਂ ਦੇ ਫਾਈਨੈਂਸਰ ਆ ਉਹਨਾਂ ਨੂੰ ਦੇ ਦੇਣੀਆਂ। ਇਹਨਾਂ ਨੂੰ ਲੋਕ ਜਿਹੜੇ ਆ ਨਾ ਕਦੀ ਮੂੰਹ ਨਹੀਂ ਲਾਉਣਗੇ। ਇਹਨਾਂ ਨੇ ਪੈਸਾ ਵੀ ਅਥਾਹ ਵੰਡਿਆ, ਸ਼ਰਾਬਾਂ ਅਥਾਹ ਵੰਡੀਆਂ, ਚਾਦਰਾਂ, ਲੋਟੇ, ਕਈ ਕੁਝ ਇੱਥੇ ਬੀਜੇਪੀ ਵਾਲਿਆਂ ਨੇ ਵੰਡਿਆ। ਲੋਕ ਲੈ ਇਹਨਾਂ ਤੋਂ ਰਹੇ ਸਾਰਾ ਕੁਝ, ਪਰ ਵੋਟ ਫੇਰ ਆਮ ਆਦਮੀ ਪਾਰਟੀ ਨੂੰ ਪਾਉਣਗੇ।
ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਧੱਕਾ ਕਰ ਰਹੀ ਹੈ, ਇੱਥੇ ਵੋਟਰਾਂ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ, ਪਰਚੇ ਕਰ ਰਹੀ ਹੈ, ਝੂਠੇ ਪਰਚੇ ਕਰ ਰਹੀ ਹੈ। ਔਰ ਦੂਜੇ ਪਾਸੇ ਬੀਜੇਪੀ ਕਹਿੰਦੇ ਵੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਇੱਥੇ ਤਾਂ ਪੁਲਿਸ ਆਪਣਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਸੋ ਅਸਲ ਸੱਚਾਈ ਕੀ ਹੈ?
ਵੇਖੋ, ਸਭ ਤੋਂ ਵੱਡਾ ਲੋਕਤੰਤਰ ਦਾ ਘਾਣ ਤੇ ਇਹਨਾਂ ਨੇ ਕੀਤਾ। ਇਹ ਪਿਛਲੀ ਤੋਂ ਪਿਛਲੀ ਰਾਤ ਦੀ ਗੱਲ ਆ, ਸਾਡੇ ਪੰਜਾਬ ਤੋਂ ਪੱਤਰਕਾਰ ਭਾਈਚਾਰੇ ਤੋਂ ਭਰਾ ਆਏ ਆ। ਵੇਖੋ, ਜਦੋਂ ਵੋਟਾਂ ਹੁੰਦੀਆਂ, ਜਦੋਂ ਪੰਜਾਬ 'ਚ 2022 ਵਾਲੀ ਇਲੈਕਸ਼ਨ ਸੀ ਜਾਂ ਉਹਦੇ ਬਾਅਦ ਕਾਰਪੋਰੇਸ਼ਨ ਇਲੈਕਸ਼ਨਾਂ ਸੀ, ਇੱਥੋਂ ਦਿੱਲੀ ਤੋਂ, ਯੂਪੀ ਤੋਂ, ਬਿਹਾਰ ਤੋਂ ਵੀ ਪ੍ਰੈਸ ਰਿਪੋਰਟਰ ਉੱਥੇ ਜਾਂਦੇ ਰਹੇ ਆ। ਸਾਡੀਆਂ ਵੀ ਉਹ ਕਰਦੇ ਰਹੇ ਆ, ਕਵਰੇਜ ਕਰਦੇ ਰਹੇ ਆ, ਸਾਰਾ ਕੁਝ ਹੁੰਦਾ ਰਿਹਾ। ਫੁੱਲ ਆਜ਼ਾਦੀ ਹੈ, ਜਿਹੜੇ ਮਰਜ਼ੀ ਸਵਾਲ ਕਰਦੇ ਸੀ ਅਸੀਂ ਜਵਾਬ ਦਿੰਦੇ ਰਹੇ ਆ। ਤੇ ਪੰਜਾਬ ਤੋਂ ਸਾਡੇ ਭਰਾ ਇੱਥੇ ਕਵਰੇਜ ਕਰਨ ਆਏ ਤੇ ਇੱਕ ਜਗ੍ਹਾ ਤੇ ਬੀਜੇਪੀ ਵਾਲੇ ਸ਼ਰਾਬ ਤੇ ਪੈਸੇ ਵੰਡ ਕੇ ਵੋਟਾਂ ਖਰੀਦ ਰਹੇ ਸੀ ਨਵੀਂ ਦਿੱਲੀ ਵਿਧਾਨ ਸਭਾ ਦੇ ਵਿੱਚ। ਉੱਥੋਂ ਕਿਸੇ ਤੀਜੇ ਬੰਦੇ ਨੇ, ਥਰਡ ਪਰਸਨ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਤੀ, ਉਹਨਾਂ ਦੀ ਵੀਡੀਓ ਬਣਾ ਕੇ ਪਾਤੀ ਵੀ ਆਹ ਬੰਦੇ ਸ਼ਰਾਬ ਤੇ ਪੈਸਾ ਵੰਡਦੇ ਪਏ ਆ ਤੇ ਇਹਨਾਂ ਨੂੰ ਆ ਕੇ ਤੇ ਰੋਕੋ। ਚੋਣ ਕਮਿਸ਼ਨ ਪੁਲਿਸ ਲੈ ਕੇ ਗਿਆ ਉੱਥੇ। ਉੱਥੇ ਉਹ ਪ੍ਰੈਸ ਵਾਲੇ ਵੀਰ ਕਿਤੇ ਰੱਬੋਂ ਹੀ ਉਹ ਵੀ ਪਹੁੰਚ ਕੇ ਕਵਰੇਜ ਕਰਦੇ ਪਏ ਸੀ ਤੇ ਜਾ ਕੇ ਪੁਲਿਸ ਨੇ ਤੇ ਚੋਣ ਕਮਿਸ਼ਨ ਵਾਲਿਆਂ ਨੇ ਜਾਂਦਿਆਂ ਹੀ ਬੀਜੇਪੀ ਵਾਲਿਆਂ ਨੂੰ ਪੁੱਛਿਆ ਜਿਹੜੇ ਵੰਡਦੇ ਪਏ ਸੀ, ਹੋਰ ਨਹੀਂ ਕਿਸੇ ਕੋਲ ਗਏ, ਉਹਨਾਂ ਨੂੰ ਕਹਿੰਦੇ ਸ਼ਿਕਾਇਤ ਹੋਈ ਇੱਥੇ ਸ਼ਰਾਬ ਤੇ ਪੈਸੇ ਕੌਣ ਵੰਡਦਾ ਪਿਆ। ਉੱਥੇ ਸਾਡੇ ਪੰਜਾਬ ਵਾਲੇ ਪ੍ਰੈਸ ਵਾਲੇ ਭਰਾ ਅਨਮਿਊਟ ਤੋਂ ਮੁੰਡਾ ਰਵੀ ਆ, ਅੰਤਰਪ੍ਰੀਤ ਆ ਸਿੱਖ ਸਾਬਤ ਸੂਰਤ, ਨਾਲ ਰੋਜ਼ਾਨਾ ਸਪੋਕਸਮੈਨ ਤੋਂ ਕੁਲਦੀਪ ਆ ਮੁੰਡਾ, ਹੋਰ ਇਹਨਾਂ ਦੇ ਨਾਲ 3-4 ਕੈਮਰਾਮੈਨ ਸੀ। ਇਹਨਾਂ ਸਾਰਿਆਂ ਲਈ ਕਰਕੇ ਉਂਗਲਾਂ ਆਂਦੇ ਕਿ ਆਹ ਸ਼ਰਾਬ ਵੰਡਦੇ ਪਏ ਆ, ਆਹ ਪੈਸੇ ਵੰਡਦੇ ਪਏ ਆ। ਤੇ ਉਹ ਪੁਲਿਸ ਵਾਲੇ ਕਹਿੰਦੇ ਫੜੋ ਫਿਰ ਇਹ ਜਾਨਾਂ ਬਚ ਕੇ, ਹੱਲਾਸ਼ੇਰੀ ਦੇਤੀ ਬੀਜੇਪੀ ਵਾਲਿਆਂ ਨੂੰ। ਉਹਨਾਂ ਬੀਜੇਪੀ ਵਾਲਿਆਂ ਇਹਨਾਂ ਨੂੰ ਕੁੱਟ-ਕੁੱਟ ਕੇ ਵਿਚਾਰਿਆਂ ਨੂੰ ਅਧਮਰੇ ਕਰਤਾ ਉੱਥੇ ਵੀ ਇੰਨਾ ਇਹਨਾਂ ਨਾਲ ਕੁੱਟਮਾਰ ਕੀਤੀ।
ਉਹਦੇ ਬਾਅਦ ਪੁਲਿਸ ਨੇ ਛਡਾਇਆ ਤੱਕ ਨਹੀਂ। ਜਦੋਂ ਉਹਨਾਂ ਨੇ ਆਪਦਾ ਚਾਅ ਲਾ ਲਿਆ ਨਾ, ਤੇ ਪੁਲਿਸ ਨੇ ਇਹਨਾਂ ਨੂੰ ਛਿਆਂ ਸੱਤਾਂ ਨੂੰ ਕਰਕੇ ਅਰੈਸਟ ਤੇ ਥਾਣੇ 'ਚ ਲੈ ਆਂਦਾ। ਤੁਗਲਕ ਰੋਡ ਥਾਣਾ, ਜਿੱਥੇ ਤੁਸੀਂ ਵੇਖੀ ਹੋਣੀ ਵੀਡੀਓ, ਰਾਤ ਨੂੰ 2 ਵਜੇ ਲਾਈਵ ਕੀਤਾ ਅਮਨ ਅਰੋੜਾ ਜੀ ਨੇ, ਸਾਡੇ ਪੰਜਾਬ ਪ੍ਰਧਾਨ, ਮੈਂ ਵੀ ਗਿਆ ਤੇ ਉਹ ਜਦੋਂ ਇਹਨਾਂ ਨੂੰ ਕਿਤੇ ਕੀਤਾ ਵਾ 11:30 ਵਜੇ ਦੇ ਕਰੀਬ ਅਰੈਸਟ ਇਹਨਾਂ ਨੇ ਇੱਥੋਂ ਕਰਕੇ ਲਿਆਂਦਾ।
ਬਿਲਕੁਲ, ਉੱਥੇ ਤੁਸੀਂ ਵੀ ਗਏ ਸੀਗੇ, ਅਮਨ ਅਰੋੜਾ ਵੀ ਸੀ।
ਸਾਨੂੰ ਜਦੋਂ ਪਤਾ ਲੱਗਾ ਵੀ ਸਾਡੇ ਪੰਜਾਬ ਦੇ ਪੱਤਰਕਾਰ ਭਰਾ ਇਹਨਾਂ ਨੇ ਫੜ ਲਏ ਆ, ਸਾਨੂੰ ਇਹ ਪਤਾ ਸੀ ਵੀ ਪ੍ਰੈਸ ਵਾਲੇ ਆ, ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਬੰਦੇ ਆ। ਤੇ ਚਲੋ ਸਾਡੇ ਅਮਨ ਅਰੋੜਾ ਜੀ ਗਏ, ਸਾਡੇ ਪੰਜਾਬ ਪ੍ਰਧਾਨ ਨੇ, ਨਾਲ ਸ਼ੈਰੀ ਕਲਸੀ ਜੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ, ਨਾਲ ਦਾਸ ਵੀ ਗਿਆ, ਨਾਲ ਸਾਡੇ ਚੇਅਰਮੈਨ ਸੰਨੀ ਆਹਲੂਵਾਲੀਆ ਜੀ ਐਮਐਲਏ, ਸਾਡੇ ਲਾਡੀ ਢੋਸ ਜੀ ਧਰਮਕੋਟ ਤੋਂ। ਉਹ ਅਸੀਂ 6-7 ਜਣੇ ਜਿਹੜੇ ਅਸੀਂ ਮੌਕੇ ਤੇ ਇੱਥੇ ਇੱਕ ਦੂਜੇ ਨਾਲ ਗੱਲ ਹੋਈ, ਅਸੀਂ ਬਹਿ ਕੇ ਉੱਥੇ ਚੱਲ ਗਏ। ਉੱਥੇ ਗਏ ਤੇ ਜਾ ਕੇ ਚਲੋ ਅਸੀਂ ਜਾ ਕੇ ਗੱਲ ਕੀਤੀ ਵੀ ਸਾਨੂੰ ਮਿਲਾਓ, ਕਿਹੜੇ ਬੰਦੇ ਆ, ਸਾਡੇ ਪੰਜਾਬ ਤੋਂ ਆਏ ਆ, ਸਾਡੇ ਭਰਾ ਆ, ਭਾਵੇਂ ਕੋਈ ਵੀ ਆ, ਸਾਡੇ ਉਹ ਯਾਰ ਪੰਜਾਬੀ ਨੇ, ਸਾਡੇ ਭਰਾ ਨੇ, ਸਾਨੂੰ ਮਿਲਾ ਦਿਓ, ਕੀ ਕਸੂਰ ਕੀਤਾ ਉਹਨਾਂ ਨੇ। ਅੱਗੋਂ ਉਹਨਾਂ ਨੇ ਧਮਕੀਆਂ ਦਿੱਤੀਆਂ ਵੀ ਲੱਠ ਲਿਆਓ, ਡਾਂਗਾਂ ਲਿਆਓ ਇਹਨਾਂ ਨੂੰ। ਚਲੋ ਮੈਂ ਵੀ ਅੱਗੋਂ ਕਿਹਾ, ਮੈਂ ਕਿਹਾ ਲੈ ਆਓ ਲੱਠ ਜਿਹੜੇ ਲੈ ਕੇ ਆਉਣੇ ਆ। ਤੇ ਵੇਖੋ ਰਾਤ 11, 11:30 ਵਜੇ ਇਹਨਾਂ ਨੂੰ ਅਰੈਸਟ ਕੀਤਾ। ਅਸੀਂ ਪਹੁੰਚ ਗਏ ਉੱਥੇ 12:30, 1 ਵਜੇ ਪਹੁੰਚ ਗਏ ਅਸੀਂ। ਅਸੀਂ ਉੱਥੇ ਇਹਨਾਂ ਦੀ ਨਾਲ ਹੀ ਇਹਨਾਂ ਨੂੰ ਜਦੋਂ ਮੁੜ ਕੇ ਬਾਹਰ ਲੈ ਕੇ ਆਂਦਾ ਮੈਡੀਕਲ ਕਰਾਉਣ ਲਈ, ਸਾਡੇ ਸਾਥੀ ਫਿਰ ਇਹਨਾਂ ਕੋਲ ਹਸਪੀਟਲ 'ਚ ਵੀ ਗਏ ਸਾਥੀਆਂ ਦੇ ਕੋਲ, ਮੈਡੀਕਲ ਕਰਾ ਕੇ ਫਿਰ ਇੱਥੇ ਲਿਆ ਕੇ 9, 9:30 ਵਜੇ ਇਹਨਾਂ ਨੂੰ ਜਿੰਨਾ ਚਿਰ ਡਿਸਚਾਰਜ ਨਹੀਂ ਕੀਤਾ, ਅਸੀਂ ਤੇ ਸਾਡੇ ਸਾਥੀ ਨਾਲ ਹੀ ਰਹੇ ਆ। ਵੀ ਯਾਰ ਵੇਖੋ ਐਡਾ ਵੱਡਾ ਲੋਕਤੰਤਰ ਦਾ ਘਾਣ।
ਸਵੇਰ ਦੇ 9, 9:30 ਵਜੇ ਤੱਕ।
ਰਾਤ 11, 11:30 ਇਹਨਾਂ ਨੂੰ ਅਰੈਸਟ ਕੀਤਾ, ਸਾਰੀ ਰਾਤ ਇਹਨਾਂ ਨੂੰ ਹਵਾਲਾਤ 'ਚ ਰੱਖਿਆ। ਮੁੜ ਕੇ ਤੜਕੇ ਦੇ ਪਹਿਰ 4 ਵਜੇ ਦੇ ਕਰੀਬ ਇਹਨਾਂ ਦਾ ਮੈਡੀਕਲ ਕਰਨ ਖੜਿਆ। ਮੁੜ ਕੇ ਇਹਨਾਂ ਨੂੰ 9, 9:30 ਦਿਨੇ ਛੱਡਿਆ, ਸਾਰਾ ਵੈਰੀਫਾਈ ਕਰਕੇ, ਸਾਰਾ ਕੁਝ ਕਰਕੇ, ਕਿਉਂਕਿ ਇਹ ਤੇ ਵਿਚਾਰੇ ਪ੍ਰੈਸ ਦੇ ਨੁਮਾਇੰਦੇ ਨੇ, ਇਹਨਾਂ ਦਾ ਹੱਕ ਆ, ਲੋਕਤੰਤਰ ਦਾ ਚੌਥਾ ਥੰਮ੍ਹ ਆ ਮੀਡੀਆ। ਤੇ ਜੇ ਪ੍ਰੈਸ ਨੂੰ ਵੀ ਇਸ ਤਰ੍ਹਾਂ ਕੀਤਾ ਜਾਊਗਾ, ਇਹ ਤੇ ਜੱਗੋਂ 13ਵੀਂ ਵਾਲੀ ਗੱਲ ਬਣੀ ਆ। ਤੇ ਇਹ ਜਿਹੜਾ ਤੁਗਲਕ ਰੋਡ ਥਾਣਾ ਆ, ਇਹ ਥਾਣਾ ਸੰਸਦ ਦੇ ਬਿਲਕੁਲ ਨੇੜੇ ਆ। ਇਹ ਉਹ ਥਾਣਾ ਆ ਜਿਹੜੇ ਥਾਣੇ 'ਚ ਜਦੋਂ ਮਹਾਤਮਾ ਗਾਂਧੀ ਜੀ ਦਾ ਮਰਡਰ ਹੋਇਆ ਤੇ ਨੱਥੂ ਰਾਮ ਗੋਡਸੇ ਤੇ FIR ਹੋਈ ਆ, ਇਸੇ ਥਾਣੇ 'ਚ FIR ਹੋਈ ਆ। ਉਹਦੇ ਬਾਅਦ ਇੰਦਰਾ ਗਾਂਧੀ ਦਾ ਜਦੋਂ ਮਰਡਰ ਹੋਇਆ, ਉਦੋਂ ਸਰਦਾਰ ਸਤਵੰਤ ਸਿੰਘ, ਸਰਦਾਰ ਬੇਅੰਤ ਸਿੰਘ ਤੇ ਸਰਦਾਰ ਕੇਹਰ ਸਿੰਘ ਤੇ ਇੱਥੇ FIR ਦਰਜ ਹੋਈ ਆ। ਇਸ ਥਾਣੇ ਦਾ ਇਤਿਹਾਸ ਆ। ਤੇ ਮੈਂ ਤੇ ਅੱਗੇ ਇਹਨਾਂ ਨੂੰ ਹੱਸਦਾ ਹਾਂ ਆਪਦੇ ਸਾਥੀਆਂ ਨੂੰ ਵੀ ਤੁਸੀਂ ਤੇ ਗੁਰੂ ਜਿੰਦਾ ਸ਼ਹੀਦ ਵਾਲਾ ਕੰਮ ਬਣ ਗਿਆ ਤੁਹਾਡਾ, ਤੁਸੀਂ ਤੇ ਉਹ ਇਤਿਹਾਸਕ ਥਾਣੇ ਦੇ ਵਿੱਚ ਗਏ ਜੇ ਜਿਹੜਾ ਤੁਹਾਂ ਕਦੀ ਸੋਚਿਆ ਵੀ ਨਹੀਂ। ਇਹਨਾਂ ਨੂੰ ਨਹੀਂ ਪਤਾ, ਮੈਂ ਹੀ ਦੱਸਿਆ ਇਹਨਾਂ ਨੂੰ ਵੀ ਇਸ ਥਾਣੇ ਦਾ ਬੜਾ ਵੱਡਾ ਇਤਿਹਾਸ ਆ, ਕਿਉਂਕਿ ਮੈਨੂੰ ਲਗਭਗ ਅੱਜ ਇੱਥੇ 20-25 ਦਿਨ ਹੋ ਗਏ ਆ, ਸਾਡੇ ਤੇ ਕਦੀ ਕਿਸੇ ਬੰਦੇ ਨੂੰ ਇਹਨਾਂ ਫੜ ਲਿਆ, ਕਦੀ ਕਿਸੇ ਬੰਦੇ ਨੂੰ ਫੜ ਲਿਆ, ਤਾਂ ਅਸੀਂ ਤੇ ਮਗਰ ਜਾ ਕੇ ਕਦੀ ਕਿਸੇ ਨੂੰ ਛਡਾਓ, ਕਦੀ ਕਿਸੇ ਨਾਲ ਗੱਲ ਕਰੋ ਅਫਸਰ ਨਾਲ ਵੀ ਕੀ ਕਸੂਰ ਹੈ ਇਹਨਾਂ ਦਾ, ਬਿਨਾਂ ਕਸੂਰ ਤੋਂ ਲਿਆ ਲਿਆ ਕੇ ਬੰਦ ਕਰੀ ਜਾਂਦੇ ਜੀ। ਤੇ ਸਿਰਫ ਇਹੋ ਹੀ ਵੀ ਗੁੰਡਾਗਰਦੀ, ਵੀ ਇਹ ਇੱਥੇ ਆ ਕੇ ਕੋਈ ਬੀਜੇਪੀ ਦੇ ਉਲਟ ਨਾ ਬੋਲੇ, ਬੀਜੇਪੀ ਦਾ ਨਹੀਂ ਕੋਈ ਵਿਰੋਧ ਕਰ ਸਕਦਾ, ਬੀਜੇਪੀ ਦੀ ਜੇ ਪੈਸੇ ਵੰਡਣ ਦੀ ਜਾਂ ਸ਼ਰਾਬ ਵੰਡਣ ਦੀ ਕੋਈ ਕਵਰੇਜ ਨਹੀਂ ਕਰ ਸਕਦਾ।
ਤੇ ਮੈਨੂੰ ਨਹੀਂ ਲੱਗਦਾ ਇਹੋ ਜਿਹਾ ਕੰਮ ਯੂਪੀ ਬਿਹਾਰ 'ਚ ਵੀ ਹੁੰਦਾ ਹੋਊਗਾ। ਪ੍ਰੈਸ ਨੂੰ ਇੰਨਾ ਜ਼ਿਆਦਾ ਧੱਕੇਸ਼ਾਹੀ ਮੈਨੂੰ ਨਹੀਂ ਲੱਗਦਾ। ਮੈਂ ਤਾਂ ਕਹਿੰਦਾ ਤੁਸੀਂ ਕਰਮਾਂ ਭਾਗਾਂ ਵਾਲੇ ਜੇ ਚੰਗੀ ਸਟੇਟ 'ਚ ਜਨਮ ਲਿਆ, ਪੰਜਾਬ 'ਚ ਤਾਂ ਨਹੀਂ ਐਵੇਂ ਦੀ ਕਦੀ ਗੁੰਡਾਗਰਦੀ ਪ੍ਰੈਸ ਨਾਲ ਹੋਈ ਜਿਵੇਂ ਇਹਨਾਂ ਨੇ ਕੀਤੀ ਹੈ, ਵੀ ਫੜ ਕੇ ਹਵਾਲਾ 'ਚ ਦੇ ਦੇਣਾ ਸਾਰੀ ਰਾਤ ਬਿਨਾਂ ਕਸੂਰ ਤੋਂ, ਬਿਨਾਂ ਮਤਲਬ ਤੋਂ। ਸ਼ਰਾਬ ਕੋਈ ਵੰਡਦਾ ਪਿਆ, ਪੈਸੇ ਕੋਈ ਵੰਡਦਾ ਪਿਆ, ਸ਼ਿਕਾਇਤ ਤੀਜੇ ਬੰਦੇ ਕੀਤੀ ਆ ਤੇ ਫੜ ਕੇ ਪ੍ਰੈਸ ਵਾਲਿਆਂ ਨੂੰ ਅੰਦਰ ਦੇ ਦੇਣਾ। ਕਿਉਂ ਦਿੱਤਾ? ਸਿਰਫ ਇਸ ਕਰਕੇ ਦਿੱਤਾ ਵੀ ਇਹਨਾਂ ਦੇ ਪੱਗਾਂ ਬੰਨੀਆਂ ਸੀ, ਇਹ ਪੰਜਾਬੀ ਸਨ, ਵੀ ਪੰਜਾਬੀ ਨੇ ਤੇ ਇਹਨਾਂ ਨੂੰ ਫੜ ਕੇ ਦੇ ਦਿਓ ਅੰਦਰ ਜੀ, ਇਹ ਪੰਜਾਬ ਨੰਬਰ ਗੱਡੀਆਂ ਆਈਆਂ ਤੇ ਪੰਜਾਬ ਤੋਂ ਆਏ ਆ, ਫੜ ਕੇ ਇਹਨਾਂ ਨੂੰ ਅੰਦਰ ਦੇ ਦਿਓ। ਤੇ ਕਈ ਮੇਰੇ ਭਰਾ ਨਾ ਉੱਥੇ ਕਮੈਂਟ ਕਰਦੇ, ਮਜ਼ਾਕ ਕਰਦੇ, ਉਹ ਪਹਿਲਾਂ ਪਤਾ ਤੇ ਕਰ ਲਓ ਭਲਿਓ ਮਾਨਸੋ ਵੀ ਉਹ ਫੜਿਆ ਕਿਹਨੂੰ ਆ, ਕਿਹਦੇ ਮਗਰ ਗਏ ਆ। ਇੱਥੇ ਤੇ ਹਰ ਜਿਹੜਾ ਪੰਜਾਬ ਤੋਂ ਲੀਡਰ ਆ ਨਾ, ਭਾਵੇਂ ਕਾਂਗਰਸ ਨਾਲ ਸੰਬੰਧ ਰੱਖਦਾ, ਭਾਵੇਂ ਬੀਜੇਪੀ ਨਾਲ ਰੱਖਦਾ, ਭਾਵੇਂ ਬਸਪਾ ਨਾਲ ਰੱਖਦਾ, ਭਾਵੇਂ ਅਕਾਲੀ ਦਲ ਨਾਲ ਸੰਬੰਧ ਰੱਖਦਾ, ਅਸੀਂ ਤੇ ਆਮ ਆਦਮੀ ਪਾਰਟੀ ਵੱਲੋਂ ਗਏ ਗਏ ਆ। ਸਾਨੂੰ ਤੇ ਇਹ ਯਾਰ ਸਾਡੇ ਭਰਾ ਫੜੇ ਆ, ਅਸੀਂ ਇਹ ਥੋੜ੍ਹਾ ਗਏ ਆ ਵੀ ਸਾਡੇ ਕੋਈ ਵਰਕਰ ਆ। ਸਾਨੂੰ ਪਤਾ ਸੀ ਵੀ ਸਾਡੇ ਭਰਾ ਫੜੇ, ਸਾਡੇ ਪੰਜਾਬੀ ਆ। ਪ੍ਰੈਸ, ਪੱਤਰਕਾਰ, ਇਹ ਚੀਜ਼ਾਂ ਬਾਅਦ ਚ ਆ। ਪਹਿਲਾਂ ਤੇ ਆਪਾਂ ਯਾਰ ਇੱਕ ਸਟੇਟ ਦੇ ਆ, ਆਪਾਂ ਇੱਕ ਜ਼ਿਲ੍ਹੇ ਦੇ ਆ, ਆਪਾਂ ਇੱਕੋ ਸਾਡਾ ਬੋਲੀ ਆ, ਇੱਕੋ ਸਾਡੀ ਵੇਸ਼ਭੂਸ਼ਾ ਆ, ਸਾਨੂੰ ਇੱਕ ਦੂਜੇ ਦੇ ਮਗਰ ਖਲੋਣਾ ਚਾਹੀਦਾ।
ਇੱਥੇ ਪੰਜਾਬ ਤੋਂ ਦੂਜੀਆਂ ਪਾਰਟੀਆਂ ਦੇ ਵੀ ਲੀਡਰ, ਵਰਕਰ ਪ੍ਰਚਾਰ ਕਰਨ ਆਏ ਨੇ। ਉਹ ਆਪਣੇ ਪ੍ਰਚਾਰ ਦੌਰਾਨ ਆਪਣੇ ਭਾਸ਼ਣਾਂ 'ਚ ਇਹ ਦੋਸ਼ ਲਾਉਂਦੇ ਨੇ ਕਿ ਜਿਹੜਾ ਇਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਨੇ ਕਿ 1100 ਰੁਪਏ ਔਰਤਾਂ ਨੂੰ ਪੈਨਸ਼ਨ ਦੇ ਰੂਪ 'ਚ ਹਰ ਮਹੀਨੇ ਦਿੱਤੇ ਜਾਣਗੇ ਪੰਜਾਬ ਦੇ ਵਿੱਚ, ਉਹ ਅਜੇ ਸ਼ੁਰੂ ਨਹੀਂ ਕੀਤੇ। ਸੋ ਇੱਥੇ ਨਵੇਂ ਸ਼ਗੁਫੇ ਨੇ ਜਿਹੜੇ ਉਹ ਛੱਡੇ ਜਾ ਰਹੇ ਨੇ। ਸੋ ਇਹ ਵਾਅਦੇ ਹੈ ਜਿਹੜੇ ਵਫਾ ਕਦੋਂ ਹੋਣਗੇ, ਜਾਂ ਜਿਹੜੇ ਪੰਜਾਬ 'ਚ ਵਾਅਦੇ ਕੀਤੇ ਸੀ ਉਹ ਤੁਹਾਡੇ ਕਦੋਂ ਵਫਾ ਹੋਣਗੇ, ਜਾਂ ਜਿਹੜੇ ਇਸ ਵਾਰ ਦਿੱਲੀ ਦੀ ਇਲੈਕਸ਼ਨ 'ਚ ਕੀਤੇ ਹੈ ਕਿ ਲੋਕਾਂ ਨੂੰ ਆਹ ਸਹੂਲਤਾਂ ਦੇਵਾਂਗੇ ਅਸੀਂ ਦਿੱਲੀ ਦੇ ਲੋਕਾਂ ਨੂੰ, ਉਹ ਵਾਅਦੇ ਕਦੋਂ ਵਫਾ ਹੋਣਗੇ?
ਵੇਖੋ, ਪੰਜਾਬ 'ਚ ਸਰਕਾਰਾਂ ਬਣਦੀਆਂ ਰਹੀਆਂ, ਅਕਾਲੀ ਦਲ, ਕਾਂਗਰਸ ਦੀਆਂ, ਬੜੇ ਵੱਡੇ ਚੋਣ ਮੈਨੀਫੈਸਟੋ ਦੇਣੇ ਇਹਨਾਂ ਨੇ ਤੇ ਵਾਅਦਾ ਇੱਕ ਨਾ ਪੂਰਾ ਕਰਨਾ। ਤੇ ਆਮ ਆਦਮੀ ਪਾਰਟੀ 2022 ਦੇ ਵਿੱਚ ਸਰਕਾਰ ਬਣੀ ਆ ਤੇ ਸਰਕਾਰ ਬਣੀ ਨੂੰ ਅਜੇ ਮਹਿਜ 3 ਮਹੀਨੇ ਹੋਏ ਸੀ। ਸਭ ਤੋਂ ਪਹਿਲੀ ਗਰੰਟੀ ਵੀ 600 ਯੂਨਿਟ ਹਰ ਪਰਿਵਾਰ ਨੂੰ ਮਾਫ ਕਰਾਂਗੇ। ਪਹਿਲੇ 3 ਮਹੀਨਿਆਂ 'ਚ ਉਹ ਲਾਗੂ ਕਰਤੀ, 90% ਪਰਿਵਾਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। ਉਹਦੇ ਬਾਅਦ ਸਕੂਲ ਆਫ ਐਮੀਨੈਂਸ ਬਣਨੇ ਸ਼ੁਰੂ ਹੋ ਗਏ, ਬੱਚਿਆਂ ਦੀ ਪੜ੍ਹਾਈ ਫ੍ਰੀ, ਜਿਹੜੀ ਪਹਿਲੀ ਗਰੰਟੀ ਸੀ ਬਿਜਲੀ ਫ੍ਰੀ ਦਿਆਂਗੇ, ਉਹ ਦਿੱਤੀ। ਦੂਜੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਫ੍ਰੀ ਕਰਾਵਾਂਗੇ, ਬੱਚਿਆਂ ਦੀਆਂ ਕਿਤਾਬਾਂ, ਸਕੂਲ ਬੈਗ, ਡਰੈਸ, ਉਹ ਸਾਰਾ ਕੁਝ ਫ੍ਰੀ, ਸਕੂਲ ਆਫ ਐਮੀਨੈਂਸ ਖੋਲ੍ਹਾਂਗੇ। ਸਕੂਲ ਆਫ ਐਮੀਨੈਂਸ ਵੀ ਖੁੱਲ੍ਹੇ, ਬੱਚਿਆਂ ਨੂੰ ਪੜ੍ਹਾਈ, ਕਿਤਾਬਾਂ, ਡਰੈਸ ਸਾਰਾ ਕੁਝ ਫ੍ਰੀ। ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਸਿੰਗਾਪੁਰ ਸਿਖਲਾਈ ਲਈ ਭੇਜੇ ਵੀ ਉੱਥੋਂ ਟ੍ਰੇਨਿੰਗ ਲੈ ਕੇ ਆਉਣ ਤੇ ਸਾਡੇ ਬੱਚਿਆਂ ਨੂੰ ਹੋਰ ਵਧੀਆ ਚੰਗੇ ਤਰੀਕੇ ਨਾਲ ਪੜ੍ਹਾਉਣ। ਲੋਕਾਂ ਨੇ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਢਾਹ ਕੇ ਸਰਕਾਰੀ ਸਕੂਲਾਂ 'ਚ ਵੀ ਐਡਮਿਸ਼ਨ ਕਰਾਈ ਆ, ਬੜਾ ਫਰਕ ਪਿਆ। ਉਹਦੇ ਬਾਅਦ ਮਹੱਲਾ ਕਲੀਨਿਕ ਦਾ ਕਿਹਾ ਸੀ ਜਿਵੇਂ ਦਿੱਲੀ 'ਚ ਖੁੱਲ੍ਹੇ ਆ, ਮਹੱਲਾ ਕਲੀਨਿਕ ਖੋਲ੍ਹੇ, ਦਵਾਈਆਂ, ਇਲਾਜ, ਟੈਸਟ ਸਾਰਾ ਕੁਝ ਫ੍ਰੀ ਹੁੰਦਾ ਰਿਹਾ। ਬੀਬੀਆਂ ਦਾ ਬੱਸ ਦਾ ਕਿਰਾਇਆ ਬਿਲਕੁਲ ਨਿਰੰਤਰ ਫ੍ਰੀ ਚੱਲਦਾ ਪਿਆ ਜਦੋਂ ਦੀ ਸਰਕਾਰ ਬਣੀ ਹੈ। ਜੇ ਹੁੰਦੀ ਕਿਤੇ ਹੋਰ ਰਵਾਇਤੀ ਪਾਰਟੀ ਸਰਕਾਰ ਅਕਾਲੀ ਕਾਂਗਰਸ ਦੀ, ਉਹਨਾਂ ਪਹਿਲਾਂ ਬੰਦ ਕਰਨਾ ਸੀ, ਮਗਰਲੇ 5-6 ਮਹੀਨਿਆਂ 'ਚ ਫੇਰ ਲਾਗੂ ਕਰਨਾ ਹੁੰਦਾ ਜਿਵੇਂ ਅੱਗੇ ਕਰਦੇ ਰਹੇ ਆ। ਤੇ ਹੁਣ ਸਭ ਤੋਂ ਵੱਡੀ ਗੱਲ ਸੀ ਜਿਹੜੀ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ, 20% ਕਿਸਾਨਾਂ ਨੂੰ ਪਾਣੀ ਮਿਲਦਾ ਸੀ, ਉਹ ਵੀ ਉਹਨਾਂ ਨੂੰ ਮਿਲਦਾ ਸੀ ਜਿਹਦੇ ਲਾਗੇ ਕਿਸੇ ਮੰਤਰੀ ਮੁੱਖ ਮੰਤਰੀ ਦੀ ਜ਼ਮੀਨ ਸੀ, ਤੇ ਉਹ ਲਾਗੇ ਜਿਹੜਾ ਕੋਈ ਕਿਸਾਨ ਹੁੰਦਾ ਸੀ ਉਹਨੂੰ ਪਾਣੀ ਮਿਲ ਜਾਂਦਾ ਸੀ, ਦੂਜੇ ਨੂੰ ਨਹੀਂ ਮਿਲਦਾ। 70-75% ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਮਿਲ ਗਿਆ। ਜਿਹੜੇ ਕੋਈ ਰਹਿ ਗਏ ਆ ਉਹ ਵੀ ਆਉਂਦੇ ਇੱਕ ਸਾਲ ਤੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਵੀ ਉਹ ਵੀ ਸਾਰੇ ਹੀ ਕਿਸਾਨਾਂ ਨੂੰ A to Z ਪਾਣੀ ਮਿਲੂਗਾ ਨਹਿਰੀ। ਗਰੰਟੀ ਰਹਿ ਗਈ ਆ ਇੱਕ ਬੀਬੀਆਂ ਨੂੰ 1000 ਰੁਪਈਆ ਦੇਣ ਵਾਲੀ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਇਸ ਬਜਟ ਦੇ ਵਿੱਚ ਉਹ ਵੀ ਬੀਬੀਆਂ ਦੇ ਪੈਸੇ ਰੱਖ ਲੈਣੇ, ਉਹ ਵੀ 1000 ਰੁਪਈਆ ਦੇ ਦੇਣਾ। ਅਜੇ 3 ਸਾਲ ਸਰਕਾਰ ਲੰਘੀ, 2 ਸਾਲ ਪਿੱਛੇ ਪਈ, 5 ਸਾਲਾਂ 'ਚ ਕੰਮ ਕਰਨ ਨੂੰ ਕਿਹਾ ਸੀ ਨਾ, ਤੇ ਅਸੀਂ ਤੇ 5 ਸਾਲਾਂ 'ਚ ਸਾਰੇ ਹੀ ਕੰਮ ਕਰਤੇ, ਇੱਕ ਕੰਮ ਰਹਿ ਗਿਆ, ਉਹ ਵੀ ਹੋ ਜਾਣਾ। ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਵੀ ਆ, ਦਿੱਲੀ 'ਚ ਜੋ ਕੇਜਰੀਵਾਲ ਨੇ ਕਿਹਾ ਉਹ ਕੀਤਾ, ਬੀਬੀਆਂ ਦਾ 1000 ਰੁਪਈਆ ਵੀ ਦਿੱਤਾ, ਦੂਜੇ ਸਾਰੇ ਕੰਮ ਵੀ, ਬੀਬੀਆਂ ਦਾ ਬੱਸਾਂ ਦਾ ਕਿਰਾਇਆ ਮਾਫ ਆ, ਇੱਥੇ ਪਾਣੀ ਦਾ ਬਿੱਲ ਮਾਫ ਆ, ਬਿਜਲੀ ਦਾ ਬਿੱਲ ਮਾਫ ਆ, ਇੱਥੇ ਗਾਂਹ ਗਰੰਟੀ ਦਿੱਤੀ ਆ ਨੌਜਵਾਨਾਂ ਨੂੰ ਮੈਟਰੋ 'ਚ 50% ਜਿਹੜਾ ਉਹ ਸਫ਼ਰ ਫ੍ਰੀ ਹੋਊਗਾ, ਉਹ ਸਰਕਾਰ ਅਦਾ ਕਰੂਗੀ। ਫਿਰ ਜਿਹੜੇ ਆਟੋ ਵਾਲੇ ਆ ਉਹਨਾਂ ਦਾ 10 ਲੱਖ ਦਾ ਬੀਮਾ, ਨਾਲ ਆਟੋ ਵਾਲੇ ਦੀ ਧੀ ਦੇ ਵਿਆਹ ਤੇ ਜਿੰਨੇ ਪੈਸੇ ਲੱਗਣੇ ਆ ਉਹ ਦੇਣੇ ਆ। ਹੋਰ ਕਈ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਵਿਸ਼ਵਾਸ ਆ ਵੀ ਜੋ ਕੇਜਰੀਵਾਲ ਕਹਿੰਦਾ ਉਹ ਕਰਕੇ ਵਿਖਾਉਂਦਾ। ਇੱਥੇ ਪਹਿਲਾਂ ਲਗਾਤਾਰ ਕਾਂਗਰਸ ਰਹੀ ਆ, ਹੋਰ ਵੀ ਸਰਕਾਰਾਂ ਬਣਦੀਆਂ ਰਹੀਆਂ, ਜੋ ਕਹਿੰਦੇ ਰਹੇ ਉਹਨਾਂ ਚੋਂ ਕੁਝ ਵੀ ਨਹੀਂ ਪੂਰਾ ਕਰਦੇ ਰਹੇ, ਲੋਕਾਂ ਨੂੰ ਵਿਸ਼ਵਾਸ ਆ। ਤੇ ਪਹਿਲਾਂ ਬੀਜੇਪੀ ਤੇ ਕਾਂਗਰਸ ਵਾਲੇ ਕਹਿੰਦੇ ਸੀ ਵੀ ਇਹ ਜਿਹੜਾ ਬੀਬੀਆਂ ਨੂੰ 1000 ਰੁਪਇਆ ਕੇਜਰੀਵਾਲ ਨੇ ਦਿੱਲੀ 'ਚ ਦਿੱਤਾ ਨਾ, ਉਹਦੀ ਅਸੀਂ ਜਾਂਚ ਕਰਾਂਗੇ, ਘਟਾਲਾ ਆ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਾ ਨਾ ਵੀ ਲੋਕ ਸਾਰੇ ਕੇਜਰੀਵਾਲ ਦੇ ਨਾਲ ਆ, ਤੇ ਹੁਣ ਬੀਜੇਪੀ ਤੇ ਕਾਂਗਰਸ ਵਾਲੇ ਕਹਿੰਦੇ ਜਿਹੜੀਆਂ ਯੋਜਨਾਵਾਂ ਕੇਜਰੀਵਾਲ ਜੀ ਨੇ ਲਾਗੂ ਕੀਤੀਆਂ ਅਸੀਂ ਉਹ ਜਾਰੀ ਰੱਖਾਂਗੇ। ਤੇ ਵੇਖੋ ਲੋਕ ਬੜੇ ਸਿਆਣੇ ਆ, ਲੋਕ ਕਹਿੰਦੇ ਆ ਵੀ ਜੇ ਇਹਨਾਂ ਉਹ ਯੋਜਨਾਵਾਂ ਲਾਗੂ ਰੱਖਣੀਆਂ, ਫਿਰ ਜਿਹਨੇ ਲਾਗੂ ਰੱਖੀਆਂ ਅਸੀਂ ਉਸੇ ਨੂੰ ਵੋਟ ਪਾਈਏ। ਉਹ
ਮੇਰਾ ਆਖਰੀ ਸਵਾਲ ਆ, ਟਰਾਂਸਪੋਰਟ ਮਹਿਕਮਾ ਵੀ ਤੁਹਾਡੇ ਕੋਲ ਆ, ਪੰਜਾਬ 'ਚ ਤੁਸੀਂ ਬੀਬੀਆਂ ਦੇ ਬੱਸ ਸਫ਼ਰ ਤੇ ਜਿਹੜਾ ਮੁਫਤ ਕੀਤਾ ਹੋਇਆ, ਉਹਦੇ ਕਰਕੇ ਤੁਹਾਡਾ ਜਿਹੜਾ ਵਿਭਾਗ ਹੈਗਾ, ਚਾਹੇ ਉਹ ਪੰਜਾਬ ਰੋਡਵੇਜ਼ ਦੀ ਗੱਲ ਕਰ ਲਈਏ, ਉਹ ਘਾਟੇ 'ਚ ਜਾ ਰਿਹਾ। ਪਹਿਲਾਂ ਹੀ ਘਾਟੇ 'ਚ ਸੀਗੇ, ਧਰਨੇ ਮੁਜ਼ਾਹਰੇ ਲੱਗਦੇ ਸੀ, ਪੈਨਸ਼ਨਾਂ ਵਾਲਿਆਂ ਨੂੰ ਪੈਨਸ਼ਨਾਂ ਨਹੀਂ ਮਿਲਦੀਆਂ ਸੀਗੀਆਂ। ਸੋ ਵਿਰੋਧੀ ਧਿਰਾਂ ਦਾ ਇਹ ਵੀ ਦੋਸ਼ ਹੈ ਕਿ ਤੁਸੀਂ ਇਸ ਤਰ੍ਹਾਂ ਦੀਆਂ ਸਹੂਲਤਾਂ ਤਾਂ ਦੇ ਰਹੇ ਹੋ, ਪਰ ਪੰਜਾਬ ਕੋਲ ਓਨੇ ਸਹੂਲਤਾਂ ਨਹੀਂ, ਪੰਜਾਬ ਦੇ ਕੋਲ ਓਨੇ ਸਾਧਨ ਨਹੀਂ ਕਿ ਪੰਜਾਬ ਦੇ ਕੋਲ ਮਾਲੀਆ ਇਕੱਠਾ ਹੋ ਸਕੇ। ਸੋ ਹਰ ਸਾਲ ਹੈ ਜਿਹੜੀ ਪੰਜਾਬ ਸਿਰ ਕਰਜ਼ੇ ਦੀ ਪੰਡ ਹੈ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ।
ਵੇਖੋ ਭਾਵੇਂ ਕੋਈ ਵੀ ਸਹੂਲਤ ਦਿੰਦੇ ਆ ਨਾ, ਅਸੀਂ ਦਿੰਦੇ ਆ ਜਿਹੜੇ ਪੰਜਾਬ ਦੇ ਲੋਕ ਟੈਕਸ ਦਿੰਦੇ ਆ, ਉਸੇ ਪੈਸੇ ਨਾਲ ਸਹੂਲਤਾਂ ਦਿੰਦੇ ਆ। ਤੇ ਵੇਖੋ, ਸਰਕਾਰ ਦਾ ਫਰਜ਼ ਵੀ ਹੁੰਦਾ ਲੋਕਾਂ ਦਾ ਪੈਸਾ ਲੋਕਾਂ ਤੇ ਲੱਗੇ। ਪਹਿਲੀਆਂ ਸਰਕਾਰਾਂ ਨੇ ਕਿਸੇ ਨੂੰ ਕੋਈ ਸਹੂਲਤ ਵੀ ਨਹੀਂ ਦਿੱਤੀ ਤੇ ਕਰਜ਼ਾ 3.25 ਲੱਖ ਕਰੋੜ ਚਾੜ੍ਹ ਗਏ ਪੁਰਾਣੇ ਅਕਾਲੀ ਕਾਂਗਰਸੀ। ਹੁਣ ਆਪਣੀ ਸਰਕਾਰ ਨੇ ਲੋਕਾਂ ਨੂੰ ਸਹੂਲਤਾਂ ਵੀ ਦਿੱਤੀਆਂ ਤੇ ਉਹਨਾਂ ਦੇ ਜਿਹੜੇ ਕਰਜ਼ੇ ਲਏ ਆ, ਉਹਨਾਂ ਦਾ ਵਿਆਜ ਵੀ ਤਾਰਨ ਡਏ ਆ। ਅਸੀਂ ਜੇ ਕੋਈ ਕੀਤਾ ਨਾ ਕੰਮ, ਉਹਦੇ ਨਾਲੋਂ ਵੱਧ ਅਸੀਂ ਪੁਰਾਣੀਆਂ ਸਰਕਾਰਾਂ ਦੇ ਜਿਹੜੇ ਕਰਜ਼ੇ ਲਏ ਆ, ਉਹਦਾ ਵਿਆਜ ਤਾਰਿਆ ਤੇ ਲੋਕਾਂ ਨੂੰ ਸਹੂਲਤਾਂ ਵੀ। ਜੇ ਕਿਸਾਨਾਂ ਦੀ ਆਪਾਂ ਗੱਲ ਕਰੀਏ, ਰਾਤ ਨੂੰ ਬੱਤੀ ਆਉਂਦੀ ਹੁੰਦੀ ਸੀ 12, 1, 2 ਵਜੇ। ਮੈਂ ਆਪ ਖੁਦ ਖੇਤੀ ਕਰਦਾ ਤੇ ਸਾਡੇ ਬੰਦਿਆਂ ਨੇ ਵੀ ਰਾਤ ਨੂੰ ਪਾਣੀ ਲਾਉਣ ਜਾਣਾ, ਕਈ ਵਾਰ ਸੁੱਤਿਆਂ ਦੀ ਵਾਰੀ ਲੰਘ ਜਾਣੀ ਤੇ ਰਾਤ ਨੂੰ ਬੱਤੀ ਚੱਲਣੀ 5-6 ਘੰਟੇ। ਹੁਣ ਲਾਈਟ ਜਿਹੜੀ ਖੇਤਾਂ ਦੇ ਵਿੱਚ 24 ਘੰਟੇ ਕਿਸਾਨਾਂ ਨੂੰ ਮਿਲਦੀ ਪਈ ਆ ਪੰਜਾਬ 'ਚ। ਦਿਨੇ ਦਿਨੇ ਕਿਸਾਨ ਆਪਦੀ ਮੋਟਰ ਚਲਾਉਂਦਾ, ਰਾਤ ਨੂੰ ਸੁੱਖ ਦੀ ਨੀਂਦ ਆਪਦੇ ਘਰੇ ਆ ਕੇ ਸੌਂਦਾ। ਤੇ ਇਹ ਇਕੱਲਾ ਪੰਜਾਬ ਹੀ ਆ ਸਟੇਟ ਜਿਹਦੇ 'ਚ ਮਤਲਬ ਕਿਸਾਨਾਂ ਨੂੰ 24 ਘੰਟੇ ਬਿਜਲੀ ਮਿਲਦੀ ਪਈ ਆ। ਮੈਨੂੰ ਵਿਖਾ ਦਿਓ ਕੋਈ ਹਿੰਦੁਸਤਾਨ ਦੀ ਹੋਰ ਸਟੇਟ ਹੋਵੇ ਜਿੱਥੇ ਕਿਸਾਨਾਂ ਨੂੰ 24 ਘੰਟੇ ਇਸ ਤਰ੍ਹਾਂ ਬਿਜਲੀ ਮਿਲਦੀ ਹੋਵੇ। ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ, ਇਹ ਲੋਕਾਂ ਦੇ ਨੇਤਾ ਨੇ, ਲੋਕਾਂ ਦੀ ਪਾਰਟੀ ਆ। ਜੋ ਲੋਕ ਕਹਿੰਦੇ ਉਹ ਕਰਦੇ ਆ। ਤਾਂ ਹੁਣ ਪ੍ਰੈਸ ਵਾਲੇ ਆ, ਇਹਨਾਂ ਨੂੰ ਪਤਾ ਲੱਗ ਗਿਆ, ਦੱਸਣਗੇ ਪੰਜਾਬ ਜਾ ਕੇ ਵੀ ਦਿੱਲੀ 'ਚ ਬੀਜੇਪੀ ਨੇ ਸਾਡੇ ਨਾਲ ਕੀ ਕੀਤੀ। ਇੱਥੇ ਤੇ ਤੁਹਾਨੂੰ ਬੀਜੇਪੀ ਦੇ ਲੀਡਰਾਂ ਨਾਲ ਵੀ ਗੱਲ ਕਰਨੀ ਚਾਹੀਦੀ ਆ ਵੀ ਯਾਰ ਇੰਨੀ ਗੁੰਡਾਗਰਦੀ, ਇੰਨੀ ਅਤਿਆਚਾਰ ਦੀ ਇੰਤਹਾ, ਵੀ ਪ੍ਰੈਸ ਜਿਹੜੀ ਆ ਉਹ ਹਰ ਥਾਂ ਤੇ ਕਵਰੇਜ ਕਰਦੀ ਆ, ਹਰ ਥਾਂ ਤੇ ਜਾਂਦੀ ਆ, ਪਰ ਇਸ ਤਰ੍ਹਾਂ ਨਹੀਂ ਕਦੀ ਹੋਇਆ ਵੀ ਪ੍ਰੈਸ ਨੂੰ ਹੀ ਫੜ ਕੇ ਬਿਨਾਂ ਕਸੂਰ ਤੋਂ ਫੜ ਕੇ ਆਪਾਂ ਅੰਦਰ ਬੰਦ ਕਰ ਦਈਏ। ਸ਼ਰਾਬ ਵੰਡਦੇ ਪਏ ਆ ਬੀਜੇਪੀ ਵਾਲੇ, ਪੈਸੇ ਵੰਡਦੇ ਪਏ ਆ ਬੀਜੇਪੀ ਵਾਲੇ, ਤੇ ਉਹਨਾਂ ਨੂੰ ਹੀ ਪੁਲਿਸ ਜਾ ਕੇ ਪੁੱਛਣ ਡਈ ਆ ਵੀ ਇੱਥੇ ਸ਼ਿਕਾਇਤ ਹੋਈ ਹੈ ਸ਼ਰਾਬ ਤੇ ਪੈਸੇ ਕੌਣ ਵੰਡਦਾ ਪਿਆ, ਤੇ ਉਹਨਾਂ ਫੜ ਕੇ ਇਹਨਾਂ ਨੂੰ ਵਿਚਾਰਿਆਂ ਨੂੰ ਕੁੱਟਣਾ ਸ਼ੁਰੂ ਕਰਤਾ, ਜਿਹੜੇ ਰਿਪੋਰਟਰ ਸੀ ਜਿਹੜੇ ਕਵਰੇਜ ਕਰਦੇ ਪਏ, ਤੇ ਕੁਟਾ ਕੇ ਤੇ ਉਹ ਪੁਲਿਸ ਲਿਆ ਕੇ ਉਹਨਾਂ ਨੂੰ ਹਵਾਲਾਤ 'ਚ ਬੰਦ ਕਰਨ ਡਈ ਹੈ। ਇਹ ਤੋਂ ਕੀ ਸਾਬਤ ਹੁੰਦਾ? ਇਹ ਤੋਂ ਇਹੋ ਸਾਬਤ ਹੁੰਦਾ ਬੀਜੇਪੀ ਹਾਰ ਰਹੀ ਆ, ਆਮ ਆਦਮੀ ਪਾਰਟੀ ਜਿੱਤ ਰਹੀ ਆ। ਤੇ ਜਿਹੜੀਆਂ ਕੋਈ 2-4 ਸੀਟਾਂ ਐ ਹੋਣੀਆਂ ਸੀ, ਉਹ ਵੀ ਲੋਕਾਂ ਨੇ ਇੱਕ ਤਰਫਾ ਫਤਵਾ ਦੇ ਦੇਣਾ, ਆਮ ਆਦਮੀ ਪਾਰਟੀ ਨੂੰ ਜਿਤਾ ਦੇਣਾ।
ਚਲੋ, ਪਰਸੋਂ ਨੂੰ ਵੋਟਾਂ ਪੈ ਜਾਣੀਆਂ, ਨਤੀਜੇ ਸਭ ਦੇ ਸਾਹਮਣੇ ਆ ਜਾਣੇ ਆ। ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ ਫਤਿਹਪੁਰ ਸਾਹਿਬ, ਬਹੁਤ ਬਹੁਤ ਧੰਨਵਾਦ।